ਹਿੰਸਾ ਸਿਰਫ ਦੂਜਿਆਂ ਨੂੰ ਨਹੀਂ, ਸਗੋਂ ਕਰਨ ਵਾਲੇ ਨੂੰ ਵੀ ਅੰਦਰੂਨੀ ਤੌਰ ਦੇ ਉੱਤੇ ਤਬਾਹ ਕਰਕੇ ਰੱਖ ਦਿੰਦੀ ਹੈ।
ਤੇ ਮਨੁੱਖ ਦਾ ਕੀ ਆ, ਪੌੜੇ ਪਾਏ ਆ ਇਹਨਾਂ ਨੇ। ਮਨੁੱਖ ਸਭ ਤੋਂ ਵੱਧ ਹਿੰਸਕ ਆ।
ਗਾਂਧੀ ਜੀ ਨੇ ਕਿਹਾ ਸੀ ਕਿ ਅਹਿੰਸਾ ਮੇਰੇ ਧਰਮ ਦੀ ਪਹਿਲੀ ਅਤੇ ਅੰਤਿਮ ਵਸਤੂ ਹੈ।
ਔਰ ਸਾਡੇ ਆ ਧਰਮਾਂ ਸੰਪਰਦਾਵਾਂ ਨੇ ਕਿਸੇ ਨੂੰ ਤਰਸੂਲ ਚੁਕਾ ਦਿੱਤਾ, ਕਿਸੇ ਨੂੰ ਕਿਰਪਾਨ ਚੁਕਾ ਦਿੱਤੀ, ਕਿਸੇ ਨੂੰ ਕੁਝ ਚੁਕਾ ਦਿੱਤਾ, ਲੜਾਈਆਂ ਕਰਾਤੀਆਂ। ਧਰਮਾਂ ਦੀਆਂ ਇੱਕ ਦੂਜੇ ਨਾਲ ਹੋਈਆਂ। ਉਹ ਕੀ ਆ? ਪ੍ਰਚਾਰ ਕਾਹਦਾ?
ਹਿੰਸਕ ਹੀ ਆ।
ਪ੍ਰਚਾਰ ਕਾਹਦਾ? ਅਹਿੰਸਾ ਦਾ, ਸਰਬੱਤ ਦੇ ਭਲੇ ਦਾ, ਕਲਿਆਣ, ਵਿਸ਼ਵ ਕਲਿਆਣ ਦੀ ਗੱਲ ਕਰਦੇ ਆ। ਤੇ ਰੂਪ ਕੀ ਆ ਅੰਦਰੋਂ?
ਹਿੰਸਕ ਹੁੰਦਾ ਰੂਪ ਉਹਨਾਂ ਦਾ।
ਹਿੰਸਕ। ਜਿਹੜਾ ਹਿੰਸਕ ਆਦਮੀ ਹੁੰਦਾ ਨਾ, ਉਹ ਭਾਵੇਂ ਜੋ ਮਰਜ਼ੀ ਕਰਾ ਲਓ ਉਹਨੂੰ, ਉਹ ਆਪਣਾ ਸੁਭਾਅ ਨਹੀਂ ਬਦਲਦਾ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ rpd24tv ਤੇ ਦੋਸਤੋ ਮੈਂ ਕਰਮ ਸੋਢੀ ਤੇ ਸੈਗਮੈਂਟ ਹੈ ਜੀ ਦੋ ਬੋਲ ਸੱਚ ਦੇ। ਮਨੁੱਖੀ ਜੀਵਨ ਦੇ ਵਿੱਚ ਹਿੰਸਾ, ਜਿਸ ਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਨੈਗੇਟਿਵਿਟੀ ਕਹਿੰਦੇ ਹਾਂ, ਤੇ ਅਹਿੰਸਾ ਜਿਸ ਨੂੰ ਅਸੀਂ ਪੋਜ਼ਿਟਿਵਿਟੀ ਕਹਿੰਦੇ ਹਾਂ, ਇਹਨਾਂ ਦੋਹਾਂ ਸ਼ਬਦਾਂ ਦਾ ਮਨੁੱਖੀ ਜੀਵਨ ਦੇ ਵਿੱਚ ਬੜਾ ਹੀ ਅਹਿਮ ਤੇ ਡੂੰਘਾ ਅਰਥ ਹੈ। ਇਹ ਦੋਵੇਂ ਹੀ ਸੰਕਲਪ ਮਨੁੱਖ ਦੇ ਵਿਅਕਤੀਗਤ, ਪਰਿਵਾਰਕ, ਸਮਾਜਿਕ ਅਤੇ ਅਧਿਆਤਮਿਕ ਜੀਵਨ ਨੂੰ ਸਿੱਧੇ ਤੌਰ ਦੇ ਉੱਤੇ ਪ੍ਰਭਾਵਿਤ ਕਰਦੇ ਨੇ। ਹਿੰਸਾ ਕਿਸੇ ਨੂੰ ਜਾਣ ਬੁੱਝ ਕੇ ਕਿਸੇ ਜੀਵ ਨੂੰ ਸਰੀਰਕ, ਮਾਨਸਿਕ, ਭਾਵਨਾਤਮਕ ਜਾਂ ਫਿਰ ਆਰਥਿਕ ਤੌਰ ਤੇ ਉੱਤੇ ਨੁਕਸਾਨ ਪਹੁੰਚਾਉਣਾ ਹੁੰਦਾ ਹੈ। ਹਿੰਸਾ ਸਿਰਫ ਦੂਜਿਆਂ ਨੂੰ ਨਹੀਂ, ਸਗੋਂ ਕਰਨ ਵਾਲੇ ਨੂੰ ਵੀ ਅੰਦਰੂਨੀ ਤੌਰ ਦੇ ਉੱਤੇ ਤਬਾਹ ਕਰਕੇ ਰੱਖ ਦਿੰਦੀ ਹੈ। ਤੇ ਇਸੇ ਦੇ ਉਲਟ ਹੁੰਦੀ ਹੈ ਅਹਿੰਸਾ, ਜੋ ਹਰ ਹਾਲ ਦੇ ਵਿੱਚ ਕਿਸੇ ਨੂੰ ਵੀ ਦੁੱਖ ਨਾ ਦੇਣਾ ਹੁੰਦਾ ਹੈ। ਗੱਲ ਕਰਾਂ ਮੈਂ ਜੈਨ ਜਾਂ ਫਿਰ ਬੌਧ ਅਤੇ ਗਾਂਧੀਵਾਦੀ ਵਿਚਾਰਧਾਰਾ ਦੀ, ਤਾਂ ਇਹਨਾਂ ਦੇ ਵਿੱਚ ਅਹਿੰਸਾ ਸਭ ਤੋਂ ਵੱਡਾ ਧਰਮ ਮੰਨਿਆ ਜਾਂਦਾ ਹੈ। ਗਾਂਧੀ ਜੀ ਨੇ ਕਿਹਾ ਸੀ ਕਿ ਅਹਿੰਸਾ ਮੇਰੇ ਧਰਮ ਦੀ ਪਹਿਲੀ ਅਤੇ ਅੰਤਿਮ ਵਸਤੂ ਹੈ। ਇਸੇ ਸੰਦਰਭ ਦੇ ਵਿੱਚ ਅੱਜ ਆਪਾਂ ਇਸ ਦੇ ਬਾਰੇ ਦੇ ਵਿੱਚ ਦੋ ਬੋਲ ਸੱਚ ਤੇ ਸੁਣਾਂਗੇ ਤੇ ਰੌਸ਼ਨ ਖੈੜਾ ਜੀ ਸਟੂਡੀਓ ਵਿੱਚ ਮੌਜੂਦ ਨੇ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਖੈੜਾ ਸਾਹਿਬ ਜੀ, ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ, ਰਾਜ਼ੀ ਰਹੋ।
ਖੈੜਾ ਸਾਹਿਬ, ਗੱਲ ਕਰੀਏ ਤਾਂ ਮਨੁੱਖੀ ਜੀਵਨ ਦੇ ਵਿੱਚ ਹਿੰਸਾ ਨਕਾਰਾਤਮਿਕ ਅਤੇ ਅਹਿੰਸਾ ਸਕਾਰਾਤਮਿਕ ਕਿਵੇਂ ਮੰਨੀ ਜਾਂਦੀ ਹੈ? ਫਿਰ ਹਿੰਸਾ ਪ੍ਰਵਿਰਤੀ ਕਾਇਮ ਰਹਿੰਦੀ ਹੈ, ਕਿਉਂ ਰਹਿੰਦੀ ਹੈ? ਇਸ ਦੇ ਬਾਰੇ ਦੱਸਿਓ ਜਰਾ ਦੋ ਬੋਲ ਸੱਚ ਦੇ।
ਕਰਮ ਜੀ, ਗੱਲ ਇਸ ਤਰ੍ਹਾਂ ਹੈਗੀ ਆ ਕਿ ਇਸ ਧਰਤੀ ਗ੍ਰਹਿ ਦੇ ਉੱਤੇ ਨਾ ਜੇ ਸਭ ਤੋਂ ਕੋਈ ਹਿੰਸਕ ਤੇ ਖਤਰਨਾਕ ਜਾਨਵਰ ਆ, ਉਹ ਮਨੁੱਖ। ਤੇ ਮਨੁੱਖ ਹੀ ਭਾਸ਼ਾ ਦਾ ਗਿਆਨੀ ਆ, ਮਨੁੱਖ ਹੀ ਸਮਾਜ ਦਾ ਗਿਆਨੀ ਆ, ਮਨੁੱਖ ਹੀ ਧਰਮ ਦਾ ਗਿਆਨੀ ਆ। ਮਤਲਬ ਸਾਰੀ ਉਤਪਤੀ ਇਹਨਾਂ ਨੇ ਕੀਤੀ, ਮਨੁੱਖ ਨੇ ਕੀਤੀ ਆ। ਤੇ ਮਨੁੱਖ ਹੀ ਹਿੰਸਕ ਆ ਤੇ ਮਨੁੱਖ ਹੀ ਅਹਿੰਸਕ ਹੈਗਾ।
ਅਹਿੰਸਕ ਆ।
ਜਦੋਂ ਹਿੰਸਾ ਤੋਂ ਪੀੜਤ ਹੁੰਦਾ ਪਿਆ, ਹਿੰਸਕ ਹੋ ਜਾਂਦਾ। ਤੁਸੀਂ ਦੇਖੋਗੇ ਕਿ ਜੰਗਲ ਦੇ ਵਿੱਚ ਕਦੇ ਜਾਨਵਰ ਹਿੰਸਕ ਕਦੇ ਨਹੀਂ ਹੁੰਦੇ। ਜਾਨਵਰ ਹਿੰਸਕ ਕਦੋਂ ਹੁੰਦਾ? ਜਦੋਂ ਉਹਨੂੰ ਭੁੱਖ ਲੱਗਦੀ ਹੈ। ਲੇਕਿਨ ਫਿਰ ਵੀ ਉਹ ਆਪਣੀ ਕਿਸਮ ਦੇ, ਆਪਣੀ ਜਾਤੀ ਦੇ ਜਾਨਵਰ 'ਤੇ ਹਮਲਾ ਨਹੀਂ ਕਰਦਾ, ਉਹ ਆਪਣੇ ਕਮਜ਼ੋਰ ਨੂੰ ਲੱਭਦਾ।
ਜੀ।
ਠੀਕ ਆ। ਤੇ ਮਨੁੱਖ ਦਾ ਕੀ ਆ, ਪੌੜੇ ਪਾਏ ਆ ਇਹਨਾਂ ਨੇ। ਮਨੁੱਖ ਸਭ ਤੋਂ ਵੱਧ ਹਿੰਸਕ ਆ। ਅੱਜ ਤੱਕ ਜਿੰਨੀ ਵੀ ਕਤਲੋਗਾਰਤ ਹੋਈ ਆ, ਤੇ ਮੈਂ ਦੇਖਿਆ ਕਿ ਮਨੁੱਖ ਦੇ ਅੰਦਰ ਨਾ ਇੱਕ ਸ਼ੌਕ ਵੀ ਹੁੰਦਾ ਹਿੰਸਾ ਕਰਨ ਦਾ। ਜਾਂ ਕਹਿੰਦੇ ਉਹ ਸ਼ਿਕਾਰੀ ਸੀ, ਉਹ ਬੜਾ ਜੀ ਕਿਸੇ ਰਾਜਾ ਮਹਾਰਾਜੇ ਕਰਨਗੇ ਜੀ, ਜਾਂ ਕਿਸੇ ਹੋਰ ਦੀ ਗੱਲ ਕਰੀਏ, ਉਹਨੇ ਸ਼ਿਕਾਰ ਖੇਡਣ ਜਾਂਦੇ ਸੀ। ਉਹ ਬੜੇ ਕੀ ਕਰਦੇ ਸੀਗੇ, ਉਹ ਜਾਨਵਰ ਨੂੰ ਤੜਫਦਾ ਵੇਖ ਕੇ ਖੁਸ਼ ਹੁੰਦੇ ਸੀ।
ਉਹਦੇ ਨੂੰ ਮਾਰਨਾ, ਕਤਲ ਕਰਨਾ ਸੀ ਬੇਸਿਕਲੀ ਕੀ? ਹਿੰਸਕ।
ਹਿੰਸਕ, ਹਾਂ।
ਉਹਦਾ ਹੀ ਆਤਮਾ ਭਾਵੇਂ ਕੋਈ ਜਿੰਨਾ ਮਰਜ਼ੀ ਧਾਰਮਿਕ ਹੋਵੇ, ਜੋ ਮਰਜ਼ੀ ਆ, ਜਿਹੜਾ ਸ਼ਿਕਾਰ ਖੇਡਣ ਗਿਆ ਕਿਸੇ ਜਾਨਵਰ ਨੂੰ, ਕਿਸੇ ਪੰਛੀ ਨੂੰ, ਉਹਦਾ ਜਿਊਣ ਦਾ ਅਧਿਕਾਰ ਖੋਹ ਲੈਂਦਾ, ਹਨਾ, ਤੇ ਉਹਨੂੰ ਤੜਫਦਾ ਵੇਖਦਾ ਤੇ ਉਹਦੇ ਵਿੱਚ ਉਹ ਮਤਲਬ ਜਸ਼ਨ ਮਨਾਉਂਦਾ, ਉਹਨੂੰ ਤੁਸੀਂ ਕਦੇ ਵੀ ਹਿੰਸਕ ਹੀ ਕਹੋਗੇ, ਅਹਿੰਸਕ ਨਹੀਂ ਕਹਿ ਸਕਦੇ। ਕਿਉਂ? ਉਹਦੇ 'ਚ ਦਇਆ ਧਰਮ ਦੋਵੇਂ ਹੀ ਨਹੀਂ।
ਜੀ ਹਾਂਜੀ।
ਹਨਾ, ਅਸੀਂ ਭਾਵੇਂ ਕਈਆਂ ਗੁਰੂਆਂ ਪੀਰਾਂ ਦੀਆਂ ਗੱਲਾਂ ਕਰਦੇ ਹਾਂ ਜੀ, ਉਹਨੇ ਸ਼ਿਕਾਰੀ ਬੜਾ ਜ਼ਬਰਦਸਤ ਸ਼ਿਕਾਰ ਖੇਡਦਾ ਸੀ। ਮੈਂ ਕਹਿੰਦਾ ਜੀ ਸ਼ਿਕਾਰ ਕਾਹਦਾ ਖੇਡਦਾ ਸੀ? ਉਹਦੇ ਅਮਾਨਵੀ ਸੀ।
ਬਿਲਕੁਲ।
ਹਨਾ, ਉਹਦੇ ਜੀਵਾਂ ਦੇ ਪ੍ਰਤੀ ਬਹੁਤ ਜ਼ਿਆਦਾ ਸੀ, ਹਨਾ। ਅਸੀਂ ਜਦੋਂ ਇਦਾਂ ਗੱਲ ਕਰਦੇ, ਤੁਸੀਂ ਗੱਲ ਕੀਤੀ ਆ ਬੁੱਧਿਜ਼ਮ ਦੀ ਗੱਲ ਕੀਤੀ ਆ, ਜੇ ਬੁੱਧ ਨੇ ਅਹਿੰਸਾ ਪਰਮ ਧਰਮ ਕਿਹਾ ਹੈਗਾ। ਹਨਾ, ਹੁਣ ਜਦੋਂ ਤੁਸੀਂ ਬੁੱਧ ਦੀ ਜਿਹੜੀ ਬਾਈਬਲ ਪੜ੍ਹਦੇ ਆ ਨਾ, ਫਿਰ ਪਤਾ ਲੱਗਦਾ ਕਿ ਕਿੰਨੀ ਉਹਨਾਂ ਨੇ ਸੰਘਰਸ਼ ਕੀਤਾ। ਜੇ ਬੁੱਧ 12-14 ਸਾਲ ਤੱਕ ਤੇ ਰਹੇ ਉਹ ਰਾਜੇ ਦੇ ਪੁੱਤ ਬਣ ਕੇ, ਯੁਵਰਾਜ ਬਣ ਕੇ, ਜਦੋਂ ਬਾਹਰ ਨਿਕਲਦੇ ਆ, ਜਦੋਂ ਵੇਖਦੇ ਬਿਮਾਰ ਵੇਖਦੇ ਆ, ਅਰਥੀ ਵੇਖਦੇ ਆ ਜਾਂ ਬਜ਼ੁਰਗ ਵੇਖਦੇ ਆ, ਨਾਲ ਹੀ ਬੋਲ ਜਾਂਦੇ ਆ ਵੀ ਯਾਰ ਕਰੁਣਾ ਆ ਜਾਂਦੀ ਅੰਦਰ। ਫਿਰ ਉਹ ਹਿੰਸਕ ਹੋ ਜਾਂਦੇ ਆ। ਔਰ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਹੀ ਜਿਹੜਾ ਅਸ਼ੋਕਾ ਗ੍ਰੇਟ ਸੀ, ਕਲਿੰਗਾ ਲੜਾਈ ਤੋਂ ਬਾਅਦ ਉਹ ਬੋਧੀ ਹੋ ਗਿਆ ਸੀ ਤੇ ਉਹ ਰਾਜ ਭਾਗ ਛੱਡਤਾ ਸੀ। ਕਹਿੰਦਾ ਨਹੀਂ, ਮੈਂ ਉਹ ਰਾਜ ਕੀ ਕਰਨਾ, ਮੈਂ ਸੱਤਾ ਕੀ ਕਰਨੀ ਆ ਜਿਹੜੀ ਲੋਕਾਂ ਦੀਆਂ ਲਾਸ਼ਾਂ ਪਰ ਲੰਘ ਕੇ ਜਾਂਦੀ ਹੈ। ਜਦੋਂ ਉਹਦੇ ਹਾਥੀ ਲੋਕਾਂ ਦੀਆਂ ਲਾਸ਼ਾਂ ਪੈਰ ਰੱਖਦਾ ਸੀ ਤਾਂ ਖੜਖੜ ਆਵਾਜ਼ ਆਉਂਦੀ ਸੀ ਤੇ ਉਹ ਪੀਸ ਉੱਠਿਆ, ਕਿਉਂਕਿ ਬੁੱਧ ਦਾ ਅਸਰ ਸੀ। ਅੱਜ ਦਾ ਸੱਤਾਧਾਰੀ ਕੋਈ ਵੀ ਆ, ਕੋਈ ਵੀ ਸੱਤਾਧਾਰੀ ਕਿਸੇ ਵੀ ਪਾਰਟੀ, ਚਾਹੇ ਡੈਮੋਕ੍ਰੇਸੀ ਆ ਚਾਹੇ ਰਾਜ ਵਾ, ਜਾਂ ਟਰੰਪ ਕਹਿੰਦਾ ਮੈਂ ਉੱਥੋਂ ਦਾ ਰਾਸ਼ਟਰਪਤੀ ਬਣ ਗਿਆ, ਮੈਂ ਉੱਥੋਂ ਦਾ ਵੀ ਬਣ ਗਿਆ, ਉਹ ਕੀ ਕਰਦਾ? ਹਿੰਸਕ ਹੈਗਾ। ਉਹਦੇ ਕੋਲ ਕੀ, ਅੱਜ ਦੇ ਮਨੁੱਖ ਨੇ ਹਿੰਸਾ ਨੂੰ ਮਤਲਬ ਇੰਨਾ ਪਪੂਲਰ ਕਰ ਲਿਆ ਕਿ ਹਰ ਮਨੁੱਖ ਜਿਹੜਾ ਹੈਗਾ ਬਰੂਦ ਦੇ ਢੇਰ ਤੇ ਖੜਾ ਕਰਤਾ।
ਸਹੀ ਗੱਲ।
ਹੁਣ ਜਿਹੜਾ ਬਰੂਦ ਦਾ ਉਤਪਾਦਕ ਹੈਗਾ, ਜਿਹੜਾ ਜੰਗਾਂ ਦਾ ਲਵਰ ਹੈਗਾ, ਲੜਾਈਆਂ ਦਾ ਲਵਰ ਹੈਗਾ ਮਨੁੱਖ, ਅਸੀਂ ਭਾਵੇਂ ਉਹਨਾਂ ਨੂੰ ਮਰਨ ਵਾਲਿਆਂ ਨੂੰ ਸ਼ਹੀਦ ਦੇ ਕੇ, ਬੜੀਆਂ ਦੇ ਕੇ ਬਹੁਤ ਚੱਕਰ ਦਿੰਦੇ, ਪਰਮਵੀਰ ਚੱਕਰ ਜੇ ਪੈਦਾ ਕਿੱਥੋਂ ਹੋਏ? ਹਿੰਸਾ ਚੋਂ ਹੋਏ ਨਾ ਸਾਰੇ ਹਨਾ।
ਚੋਂ ਹੀ ਹੋ ਗਏ ਜੀ।
ਲੇਕਿਨ ਜਿਹੜੀ ਹਿੰਸਾ ਹੁੰਦੀ ਨਾ, ਇਹ ਮਨੁੱਖੀ ਸੰਵੇਦਨਾ ਦਾ ਸਿਖਰ ਹੁੰਦਾ। ਮਨੁੱਖੀ ਵੇਦਨਾ ਤੇ ਸੰਵੇਦਨਾ, ਜਿਹੜਾ ਮਨੁੱਖ ਨੂੰ ਮਨੁੱਖ ਸਮਝੇ, ਜੀਵ ਨੂੰ ਜੀਵ। ਜਦੋਂ ਕਹਿੰਦਾ ਮੈਨੂੰ ਹਰ ਵਿੱਚ ਹਰ ਦਿਸੇ, ਜਦੋਂ ਤੈਨੂੰ ਹਰ ਵਿੱਚ ਹਰ ਦਿਸਦਾ ਵੀ ਉਹਦੇ ਦਰਸ਼ਨ ਹੁੰਦੇ ਆ ਹਰ ਦੇ ਵਿੱਚ, ਫਿਰ ਬੰਦਾ ਕਦੇ ਵੀ ਹਿੰਸਕ ਨਹੀਂ ਹੋ ਸਕਦਾ। ਜਦੋਂ ਉਹ ਗਲਤ ਪ੍ਰਚਾਰ ਤੇ ਕਰਦਾ ਕਿ ਧਾਰਮਿਕ ਹੋਣ ਦਾ, ਲੇਕਿਨ ਹੈ ਹਿੰਸਕ। ਔਰ ਸਾਡੇ ਆ ਧਰਮਾਂ ਸੰਪਰਦਾਵਾਂ ਨੇ ਕਿਸੇ ਨੂੰ ਤਰਸੂਲ ਚੁਕਾਤਾ, ਕਿਸੇ ਨੂੰ ਕਿਰਪਾਨ ਚੁਕਾਤੀ, ਕਿਸੇ ਨੂੰ ਕੁਝ ਚੁਕਾਤਾ, ਲੜਾਈਆਂ ਕਰਾਤੀਆਂ, ਧਰਮਾਂ ਦੀਆਂ ਧਰਮਾਂ ਦੀਆਂ ਇੱਕ ਦੂਜੇ ਨਾਲ ਹੋਈਆਂ। ਉਹ ਕੀ ਆ? ਪ੍ਰਚਾਰ ਕਾਹਦਾ? ਪ੍ਰਚਾਰ ਕਾਹਦਾ? ਅਹਿੰਸਾ ਦਾ, ਸਰਬੱਤ ਦੇ ਭਲੇ ਦਾ, ਜਾਂ ਕਹਿੰਦਾ ਕਲਿਆਣ, ਵਿਸ਼ਵ ਕਲਿਆਣ ਦੀ ਗੱਲ ਕਰਦੇ ਆ, ਤੇ ਰੂਪ ਕੀ ਆ ਅੰਦਰੋਂ?
ਹਿੰਸਕ ਹੁੰਦਾ ਰੂਪ ਉਹਨਾਂ ਦਾ ਜੀ।
ਹੁਣ ਤੁਸੀਂ ਗੱਲ ਕੀਤੀ ਮਹਾਤਮਾ ਗਾਂਧੀ, ਇਸ ਕਰਕੇ ਕਿ ਉਹਨਾਂ ਨੇ ਵੀ ਕਿਹਾ ਕਿ ਹਿੰਸਾ ਮੇਰੇ ਲਈ ਆਖਰੀ ਆ। ਹੁਣ ਮਹਾਤਮਾ ਗਾਂਧੀ ਸਾਹਿਬ ਨੇ ਜਿਹੜੀ ਆਜ਼ਾਦੀ ਲੜਾਈ ਆ, ਉਹ ਗੋਲੀ ਬਰੂਦ ਨਾਲ ਨਹੀਂ ਲੜੀ ਨਹੀਂ। ਕਹਿੰਦੇ ਜਿੱਥੇ ਨਾ ਜਦੋਂ ਵਿਚਾਰ ਖਤਮ ਹੁੰਦਾ, ਉਦੋਂ ਹਥਿਆਰ ਚੱਕਦੇ ਲੋਕੀ।
ਹਨਾ, ਜਦੋਂ ਤੁਹਾਡੇ ਵਿਚਾਰ ਹੀ ਹੈ ਨਹੀਂ ਤੇ ਲੋਕੀ ਸਿੱਧੇ ਹੋ ਜਾਂਦੇ ਆ।
ਜੀ ਹਾਂਜੀ।
ਕਿਉਂਕਿ ਇਹਦੇ ਕੋਲ ਹੈ ਨਹੀਂ, ਵਿਚਾਰ ਹੈ ਨਹੀਂ। ਬਾਬਾ ਨਾਨਕ ਨੇ ਜਿੰਨੀਆਂ ਵੀ ਗੋਸ਼ਟੀ ਰਚਾਈਆਂ, ਚਾਹੇ ਉਹਨੇ ਸਿੱਧਾਂ ਨਾਲ ਰਚਾਈ, ਚਾਹੇ ਉਹਨਾਂ ਨੇ ਗੋਸ਼ਟੀ ਕੀਤੀ ਹੈਗੀ ਆ ਕਿਸੇ ਮਤਲਬ ਚੱਲ ਰਹੇ ਪਰੰਪਰਾਵਾਂ ਦੇ, ਗਲਤ ਪਰੰਪਰਾਵਾਂ ਦੇ ਖਿਲਾਫ, ਉਹਨਾਂ ਵਿਚਾਰ ਦਿੱਤਾ ਤੇ ਗੱਲ ਨਿਖਰ ਆਈ। ਠੀਕ ਆ। ਭਾਵੇਂ ਵਲੀ ਕੰਧਾਰੀ ਨੂੰ ਬੰਦਾ ਬਣਾਇਆ, ਭਾਵੇਂ ਮਲਕ ਭਾਗੋ ਨੂੰ ਬੰਦਾ ਬਣਾਇਆ, ਕਾਹਦੇ ਨਾਲ ਬਣਾਇਆ?
ਅਹਿੰਸਾ ਦੇ ਨਾਲ।
ਅਹਿੰਸਾ ਨਾਲ। ਤੇ ਲੇਕਿਨ ਪੰਜਵੀਂ ਪੀੜ੍ਹੀ ਤੋਂ ਬੰਦਾ ਕੀ ਹੋ ਗਿਆ? ਜਦੋਂ ਉਹਨਾਂ ਤੇ ਅਟੈਕ ਹੋਣੀ ਸ਼ੁਰੂ ਹੋ ਗਏ, ਉਹ ਹਿੰਸਕ ਹੋ ਗਏ। ਗੱਲ ਹੈਗੀ ਕਿ ਅਸੀਂ ਮਨੁੱਖ ਬੇਸਿਕਲੀ ਜਿਹੜੀ ਮਾਨਵਤਾ ਨਾਲ ਸੰਬੰਧੀ ਹੈਗੀ ਉਹ ਨਹੀਂ। ਮਹਾਤਮਾ ਗਾਂਧੀ ਤੇ ਤੈਨੂੰ ਮੈਂ ਗੱਲ ਸੁਣਾ, ਮਹਾਤਮਾ ਗਾਂਧੀ ਤੇ ਗੁਰੂ ਰਵਿੰਦਰਨਾਥ ਟੈਗੋਰ ਦੋਨੋਂ ਦੋਸਤ ਆ, ਬੜੇ ਪਿਆਰੇ। ਤੇ ਮਹਾਤਮਾ ਦਾ ਜਿਹੜਾ ਨਾਮ ਦਿੱਤਾ ਉਹ ਰਵਿੰਦਰਨਾਥ ਟੈਗੋਰ ਨੇ ਦਿੱਤਾ ਸੀ ਵੀ ਤੂੰ ਤਾਂ ਮਹਾਤਮਾ।
ਜੀ ਜੀ।
ਕਿਉਂਕਿ ਅਹਿੰਸਾਵਾਦੀ ਸੀ। ਉਹ ਆਪਣੇ ਆਪ ਨੂੰ ਸਾਧਦੇ ਸੀ, ਸੋਧਦੇ ਸੀਗੇ ਜ਼ਿੰਦਗੀ ਲਈ। ਦੂਜੇ ਪਾਸੇ ਜੇ ਟੈਗੋਰ ਸਾਨੂੰ ਗੁਰੂ ਦਾ ਰੁਤਬਾ ਦਿੱਤਾ ਹੈਗਾ, ਉਹ ਮਹਾਤਮਾ ਗਾਂਧੀ ਨੇ ਦਿੱਤਾ ਹੈਗਾ। ਜੇ ਗੁਰੂ ਰਵਿੰਦਰਨਾਥ ਟੈਗੋਰ ਸਾਡੇ ਇੱਕੋ ਇੱਕ ਹੀ ਗੀਤਾਂਜਲੀ ਦੇ ਸ਼ਾਇਰ ਲੇਖਕ, ਜਿਨ੍ਹਾਂ ਨੇ ਪੰਜਾਬੀ ਨਹੀਂ, ਹਿੰਦੀ ਨਹੀਂ ਔਰ ਬੰਗਾਲੀ ਸਾਹਿਤ ਦੇ ਵਿੱਚ ਨੋਬਲ ਪੁਰਸਕਾਰ ਜਿੱਤਿਆ।
ਹਾਂਜੀ।
ਸਾਡਾ ਜੇ ਕਿੰਨਾ ਸਾਹਿਤ ਰਚਿਆ ਗਿਆ ਹੁਣ ਤੱਕ, ਇੱਕੋ ਇੱਕ ਸਾਹਿਤਕਾਰ ਆ ਰਵਿੰਦਰਨਾਥ ਟੈਗੋਰ ਜਿਨ੍ਹਾਂ ਨੂੰ ਨੋਬਲ ਪੁਰਸਕਾਰ।
ਜੀ ਹਾਂ।
ਸਾਡੇ ਹੋਰ ਵੀ ਮਿਲੇ ਹੈਗੇ ਆ, ਉਹ ਬਾਅਦ ਜਾ ਕੇ ਮਿਲੇ ਆ, ਭਾਵੇਂ ਅਮਰਤਿਆ ਸੇਨ ਆ, ਚਾਹੇ ਰਵਿੰਦਰ ਉਕਰਾਣਾ ਹੈਗੇ ਆ, ਜਿਹਨਾਂ ਨੂੰ ਮਿਲੇ ਆ ਉਹ ਉੱਧਰੋਂ ਮਿਲੇ ਆ ਉਹਨਾਂ ਨੂੰ ਵਿਗਿਆਨ ਤੋਂ। ਗੱਲ ਹੈਗੀ ਕਿ ਇੱਕ ਵਾਰੀ ਨਾ ਇਹ ਦੋਨੋਂ ਹੀ ਸੈਰ ਕਰਨ ਚੱਲੇ। ਕਹਿੰਦੇ ਚਲੋ ਜੀ ਸੈਰ ਕਰਨ ਚੱਲੀਏ।
ਠੀਕ ਹੈ।
ਤੇ ਉਹ ਗੁਰੂ ਰਵਿੰਦਰ ਟੈਗੋਰ ਕਹਿੰਦੇ ਵੀ ਮਹਾਤਮਾ ਜੀ ਮੈਂ 2 ਮਿੰਟ ਆਇਆ। ਉਹ 10 ਮਿੰਟ ਆਏ ਹੀ ਨਹੀਂ। ਉਹ ਵੇਖਦੇ ਵੀ ਰਵਿੰਦਰ ਕੀ ਕਰਨ ਲੱਗ ਪਿਆ, ਇਹ ਆਇਆ ਹੀ ਨਹੀਂ ਅਜੇ।
ਅੱਛਾ ਜੀ।
ਤੇ ਉਹ ਜਦੋਂ ਜਾ ਕੇ ਦੇਖਦੇ ਕਿ ਦਰਵਾਜ਼ੇ ਨਾਲ ਝੀਤਾਂ ਵੀ ਵਿਰਲਾਂ ਵਿੱਚ ਦੀ ਦੇਖਦੇ ਆ ਵੀ ਯਾਰ ਕੀ ਕਰਦਾ। ਦੋਸਤ ਸੀਗੇ, ਦੋਸਤ ਵਿਰਲਾਂ ਥਾਣੀ ਵੇਖ ਲੈਂਦੇ ਇੱਕ ਦੂਜੇ ਨੂੰ। ਤੇ ਉਹ ਜਦੋਂ ਵੇਖਿਆ ਤੇ ਉਹ ਵਾਲ ਠੀਕ ਕਰਦੇ, ਉਹਨਾਂ ਖੁੱਲੇ ਵਾਲ ਹੁੰਦੇ ਨਾ ਸਿਰ ਦੇ, ਦਾੜੀ ਖੁੱਲੀ ਸੀ, ਉਹ ਵਾਲ ਠੀਕ ਕਰ ਰਿਹਾ।
ਅੱਛਾ ਜੀ।
ਹਨਾ, ਦਾੜੀ ਠੀਕ ਕਰ ਰਿਹਾ, ਵਧੀਆ ਸੋਹਣੀ ਕਰ ਰਿਹਾ। ਫੇਰ ਦੇਖਦੇ ਸ਼ੀਸ਼ੇ, ਫੇਰ ਦੇਖਦੇ ਆ, ਉਹਨੇ 10 ਮਿੰਟ ਲਾ ਕੇ ਸੋਹਣੇ ਕਰ ਲਏ। ਤੇ ਫਿਰ ਜਦੋਂ ਬਾਹਰ ਆਏ ਤੇ ਸੋਟੀ ਚ ਫੜੀ, ਕਹਿੰਦੇ ਚਲੋ ਚਲੀਏ। ਤੂੰ ਕਹਿੰਦੇ ਰਵਿੰਦਰ ਯਾਰ ਮੈਨੂੰ ਇਹ ਗੱਲ ਦੱਸ ਵੀ ਤੂੰ ਵਾਲ ਠੀਕ ਕਰਦਾ ਤੇ ਵਾਲ ਕੀ ਕਰਦਾ, ਕਦੋਂ ਦੇਖਦਾ, ਇੰਨਾ ਟਾਈਮ ਲਾਤਾ, ਸੈਰ ਕਰਕੇ ਆਉਣਾ ਸੀ। ਉਹ ਕਹਿੰਦਾ ਗੱਲ ਮੈਂ ਵਾਲ ਠੀਕ ਨਹੀਂ ਕਰਨ ਗਿਆ ਸੀਗਾ, ਮੇਰੀ ਕੋਈ ਜ਼ਿੰਮੇਵਾਰੀ ਲੱਗ ਗਈ ਸੀ।
ਅੱਛਾ ਜੀ।
ਮੇਰੀ ਜ਼ਿੰਮੇਵਾਰੀ ਇਹ ਲੱਗ ਗਈ ਸੀ ਵੀ ਮੈਂ ਇੱਕ ਅਹਿੰਸਾਵਾਦੀ ਨਾਲ ਸੈਰ ਕਰਨ ਜਾਣਾ। ਜੇ ਮੇਰੇ ਵਾਲ ਬੇਢੰਗੇ ਹੋਏ, ਬੇਰ ਸੁਰੇ ਹੋਏ, ਭੈੜੇ ਲੱਗੇ, ਇਹ ਹਿੰਸਾ ਵਾ। ਤੁਸੀਂ ਆਪਾਂ ਜੇ ਸੰਵਰਦੇ ਆ, ਆਪਣੇ ਆਪ ਨੂੰ ਸਵਾਰਦੇ ਆ, ਜੇ ਆਪਣੇ ਚੰਗਾ ਬਣਾਉਣੇ ਕਿਉਂ ਕਰਦੇ ਆ ਕਿ ਇਹ ਸਮਾਜ ਦੇ ਵਿੱਚ ਚੰਗੇ ਲੱਗੀ, ਚੰਗੇ ਲੱਗਣਾ ਅਹਿੰਸਾ, ਬੁਰੇ ਲੱਗਣਾ ਮਤਲਬ ਕਿੰਨਾ ਸੂਖਮ ਗੱਲ ਹੈਗੀ ਆ, ਕਿੰਨੀ ਬਰੀਕ ਗੱਲ ਹੈਗੀ ਆ ਕਿ ਗਾਂਧੀ ਨਾਲ ਤੁਰਨ ਲੱਗਿਆ ਮੈਨੂੰ ਆਪਣੀ ਵੇਸ਼ਭੂਸ਼ਾ ਤੇ ਆਪਣੀ ਡਰੈਸਿੰਗ ਅਪ ਕਰਨੀ ਪੈਣੀ ਆ।
ਚੰਗੇ ਲੱਗੀ ਹੈ ਨਾ, ਸੋਹਣੇ ਲੱਗੀ। ਹਿੰਸਾ।
ਭਾਵੇਂ ਗਾਂਧੀ ਦੀ ਡਰੈਸਿੰਗ ਅਪ ਜਿਹੜੀ ਲੋਕਾਂ ਨੂੰ ਪਤਾ ਕਿਹੋ ਜਿਹੀ ਸੀਗੀ।
ਹਾਂਜੀ।
ਹਨਾ, ਉਹ ਲੋਕਾਂ ਨੇ ਐਕਸੈਪਟ ਕਰ ਲਈ ਸੀ।
ਜਦ ਕਿ ਉਹ ਜਦੋਂ ਬੈਰਿਸਟਰ ਸੀ ਨਾ, ਉਹਨਾਂ ਕੋਲ 3 ਸੂਟ ਪਾਉਂਦੇ ਸੀ ਕਰੇ ਸੀਗੇ। ਤੇ ਲੇਕਿਨ ਜਦੋਂ ਉਹਨਾਂ ਨੇ ਇਹ ਸੰਕਲਪ ਕੀਤਾ, ਜਦੋਂ ਤੱਕ ਕਿ ਮੇਰੇ ਦੇਸ਼ ਦੇ ਲੋਕ ਸਾਰੇ ਨਹੀਂ ਕੱਪੜੇ ਪਹਿਨ ਲੈਂਦੇ, ਉਦੋਂ ਤੱਕ ਮੈਂ ਨਹੀਂ ਪਾਉਣੇ, ਹਨਾ। ਤੇ ਲੋਕਾਂ ਨੇ ਉਹਦੀ ਲਾਠੀ ਨੂੰ, ਉਹਨਾਂ ਦੀ ਉਸ ਚਾਦਰ ਨੂੰ ਹੀ ਮਾਨਤਾ ਦੇ ਦਿੱਤੀ। ਅੱਜ ਐਵੇਂ ਨਹੀਂ ਰਾਸ਼ਟਰਪਿਤਾ ਬਣ ਗਏ।
ਜੀ ਬਿਲਕੁਲ।
ਹਨਾ?
ਹਾਂਜੀ।
ਇਸ ਕਰਕੇ ਜਿਹੜੀ ਅਹਿੰਸਾ ਹੈ ਨਾ, ਉਹ ਸਾਡੇ ਮਨੁੱਖ ਦੀ ਪਛਾਣ ਹੈਗੀ ਆ, ਮਾਨਵਤਾ ਦੀ ਪਛਾਣ ਹੈਗੀ, ਮਨੁੱਖ ਹੋਣ ਦੀ ਪਛਾਣ ਹੈਗੀ ਆ। ਤੇ ਜਦੋਂ ਅਸੀਂ ਅਮਾਨਵ ਹੁੰਨੇ ਆ, ਦਾਨਵ ਹੋ ਜਾਂਦੇ ਆ। ਅਮਾਨਵ ਕੀ ਬਣਦਾ? ਦਾਨਵ।
ਦਾਨਵ ਬਣ ਜਾਂਦਾ।
ਜਦੋਂ ਦਾਨਵ ਬਣਦਾ, ਉਹ ਕੀ ਬਣਦਾ? ਹਿੰਸਕ।
ਹਿੰਸਕ ਬਣ ਜਾਂਦਾ ਫਿਰ।
ਜਦੋਂ ਅਸੀਂ ਮਾਨਵੀ ਕਦਰਾਂ ਕੀਮਤਾਂ ਨੂੰ ਦੇਖਦੇ ਹੋਏ ਹਰ ਵਿੱਚ ਹਰ ਨੂੰ ਦੇਖਦੇ ਹਾਂ, ਹਨਾ ਜੀ, ਫਿਰ ਅਸੀਂ ਅਹਿੰਸਕ ਹੁੰਦੇ ਹਾਂ। ਤੇ ਇਸ ਕਰਕੇ ਅੱਜ ਲੋੜ ਹੈਗੀ ਆ, ਜੇ ਤੁਸੀਂ ਸੱਚਮੁੱਚ ਧਾਰਮਿਕ ਆ, ਤੁਹਾਡੇ 'ਚ ਅਹਿੰਸਾ ਹੋਵੇ, ਤੁਹਾਡੇ ਵਿੱਚ ਤੁਸੀਂ ਗੱਲ ਨੂੰ ਸਹਿਣ ਸ਼ਕਤੀ ਤੁਹਾਡੇ 'ਚ ਹੋਵੇ, ਤੁਹਾਡੀ ਸਹਿਣਸ਼ੀਲਤਾ ਨਹੀਂ ਹੋਵੇ ਕਿ ਤੁਸੀਂ ਕਿਸੇ ਦੀ ਗੱਲ ਨੂੰ ਵੀ ਕਰ ਲਓ। ਨਹੀਂ ਤਾਂ ਲੋਕਾਂ ਦੇ ਵਿੱਚ ਨਾ ਇੰਨੀ ਹਿੰਸਾ, ਉਹ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਵਿਚਾਰੇ ਸਿਰ ਦੇ ਵਿੱਚ ਬੋਝ ਲਈ ਬੈਠੇ ਆ ਵੀ ਮੈਂ ਉਹਨੂੰ ਮਾਰ ਦੇਣਾ ਵਾ, ਮੈਂ ਉਹਨੂੰ ਐਂ ਕਰ ਦੇਣਾ, ਮੈਂ ਉਹਦਾ ਰਾਹ ਖਰਾਬ ਕਰ ਦੇਣਾ, ਮੈਂ ਉਹਦੀ ਗੱਡੀ ਭੰਨ ਦੇਣੀ ਆ, ਮੈਂ, ਕਿਉਂਕਿ ਉਹਦੇ ਅੰਦਰ ਹਿੰਸਾ ਵਾ।
ਜੀ।
ਉਹਦੇ ਲਹੂ ਦੇ ਵਿੱਚ ਹਿੰਸਾ ਵਾ। ਜਿਹੜਾ ਹਿੰਸਕ ਆਦਮੀ ਹੁੰਦਾ ਨਾ, ਉਹ ਭਾਵੇਂ ਜੋ ਮਰਜ਼ੀ ਕਰਾ ਲਓ ਉਹਨੂੰ, ਉਹ ਆਪਣਾ ਸੁਭਾਅ ਨਹੀਂ ਬਦਲਦਾ ਹੁੰਦਾ, ਹਨਾ। ਜਿੱਥੇ ਆ ਗੁਰੂ ਕਈ ਵਾਰੀ ਕਿਹਾ, ਕਹਿੰਦਾ ਤੁੰਮੇ ਨੂੰ ਤੁਸੀਂ ਲੱਖ ਵਾਰੀ ਨਿਭਾ ਲਓਗੇ, ਲੱਖ ਮਤਲਬ ਯਾਤਰਾਵਾਂ ਕਰਾ ਲਓ ਨਾ, ਤੁੰਮਾ ਕੌੜਾ ਹੀ ਰਹਿਣਾ, ਉਹਨਾਂ ਸੁਭਾਅ ਨਹੀਂ ਬਦਲਣਾ।
ਹਾਂਜੀ ਹਾਂਜੀ।
ਹਨਾ?
ਜੀ।
ਜਿੰਨਾ ਮਰਜ਼ੀ ਕਰ ਲਓ। ਇਸ ਕਰਕੇ ਫਿਰ ਵੀ ਮੈਂ ਕਹਿੰਦਾ ਹੁੰਦਾ ਵੀ ਕਹਿੰਦੇ ਵੀ ਪੱਥਰ ਤੇ ਪਾਣੀ ਪਿਆ ਪਾਣੀ ਜਿਹੜੇ ਪੱਥਰ ਗਿੱਲੇ ਨਹੀਂ ਹੁੰਦੇ, ਪਰ ਜਿੰਨੇ ਚਿਰ ਪੈਂਦਾ ਓਨੇ ਚਿਰ ਤੇ ਗਿੱਲੇ ਰਹਿੰਦੇ ਹੀ ਆ।
ਸਹੀ ਗੱਲ।
ਇਹ ਗੱਲ ਹੈ।
ਸੋ ਬਿਲਕੁਲ ਜੀ, ਸਿੱਖਿਆ ਤਾਂ ਸਾਨੂੰ ਇਹੀ ਮਿਲਦੀ ਹੈ ਕਿ ਮਨੁੱਖੀ ਜੀਵਨ ਦੇ ਵਿੱਚ ਹਿੰਸਾ ਇੱਕ ਜ਼ਹਿਰ ਦੇ ਵਾਂਗ ਹੈ ਜੋ ਅੰਦਰੂਨੀ ਅਤੇ ਬਾਹਰੀ ਦੋਹੀਂ ਤਰ੍ਹਾਂ ਤਬਾਹ ਕਰਕੇ ਰੱਖ ਦਿੰਦੀ ਹੈ, ਤੇ ਜਦਕਿ ਅਹਿੰਸਾ ਇੱਕ ਅੰਮ੍ਰਿਤ ਦੇ ਵਾਂਗ ਹੈ ਜੋ ਜੀਵਨ ਨੂੰ ਸੁੰਦਰ, ਸ਼ਾਂਤ ਅਤੇ ਅਰਥਪੂਰਨ ਬਣਾਉਂਦੀ ਹੈ। ਸੋ ਸੱਚੇ ਅਰਥਾਂ ਦੇ ਵਿੱਚ ਜੀਵਨ ਦੀ ਸਫਲਤਾ ਅਹਿੰਸਾ ਦੇ ਵਿੱਚ ਹੀ ਛੁਪੀ ਹੁੰਦੀ ਹੈ, ਕਿਉਂਕਿ ਜਿੱਥੇ ਪਿਆਰ ਅਤੇ ਦਇਆ ਹੁੰਦੀ ਹੈ ਉੱਥੇ ਹੀ ਅਸਲ ਤਰੱਕੀ ਅਤੇ ਸੁੱਖ ਹੁੰਦਾ ਹੈ। ਸੋ ਸਾਨੂੰ ਅਹਿੰਸਾ ਨੂੰ ਅਪਣਾਉਣਾ ਚਾਹੀਦਾ ਹੈ, ਕਿਉਂਕਿ ਇਹੀ ਸੱਚੀ ਤਾਕਤ ਹੈ ਜੋ ਦੁਨੀਆ ਨੂੰ ਬਿਹਤਰ ਬਣਾ ਸਕਦੀ ਹੈ। ਸੋ ਖਹਿੜਾ ਸਾਹਿਬ, ਤੁਸੀਂ ਸਟੂਡੀਓ ਦੇ ਵਿੱਚ ਆਏ, ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜੀ ਰਹੋ ਜੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਦੁਬਾਰਾ ਮਿਲਾਂਗੇ, ਨਵੀਂ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ, ਤਾਂ ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।